ਪੱਗ ਬਹੁਤ ਸੋਹਣੀ ਬੰਨੀ ਅੱਜ, ਆਪ ਬੰਨੀ ਹੈ ਜੀ?
ਜਦੋਂ ਮੈਂ ਨਰੇਸ਼ਨ ਖਤਮ ਕੀਤੀ ਤਾਂ ਇਹਨਾਂ ਨੂੰ ਮਤਲਬ ਜਦੋਂ ਇਹਨਾਂ ਨੇ ਮੈਨੂੰ ਇੱਕ ਵਰਡ ਬੋਲੇ, ਮੈਨੂੰ ਲੱਗਿਆ ਵੀ ਇਹ ਕਹਿੰਦੇ ਵੀ ਇਸ ਫਿਲਮ ਦਾ ਹਿੱਸਾ ਮੈਂ ਜ਼ਰੂਰ ਬਣਨਾ ਚਾਹੁੰਦਾ।
ਜੋ ਪਛਾਣ ਤੁਹਾਨੂੰ ਜੱਟ ਟਿੰਕੇ ਨੇ ਦਿੱਤੀ ਹੈ, ਅੱਜ ਵੀ ਜਦੋਂ ਕਿਤੋਂ ਵੀ ਗੁਜ਼ਰਦੇ ਹੋ ਤਾਂ ਟਿੰਕਾ ਜੱਟ ਆ ਗਿਆ ਇਹੀ ਸੁਣਨ ਨੂੰ ਮਿਲਦਾ। ਇੱਦਾਂ ਦੇ ਸੁਨੇਹੇ ਦੇ ਕੇ ਚੜ੍ਹਦੇ ਤੇ ਲਹਿੰਦੇ ਪੰਜਾਬ ਨੂੰ ਜੋੜਿਆ ਜਾ ਸਕਦਾ ਲੱਗਦਾ?
ਕੁਛ ਤੇ ਕ- ਕੀਤਾ ਹੈ, ਕੁਛ ਤੇ।
ਇੱਦਾਂ ਕਿਉਂ ਤੁਹਾਨੂੰ ਲੱਗਦਾ?
ਜਦੋਂ ਹਰ ਹਿੰਦੀ ਮੂਵੀ 'ਚ ਇੱਕ ਪੰਜਾਬੀ ਗਾਣਾ ਬਹੁਤ ਲਾਜ਼ਮੀ ਹੋ ਗਿਆ।
ਜਾਂ ਇੱਕ ਪੱਗ ਵਾਲਾ ਕਰੈਕਟਰ ਲਿਆ ਜਾਂਦਾ, ਇੱਕ ਸਰਦਾਰ।
ਮੈਨੂੰ ਆਪਣੀ ਇੰਟਰੋਡਕਸ਼ਨ ਦੇਣ ਦੀ ਲੋੜ ਹੀ ਨਹੀਂ ਪੈਂਦੀ ਸੀ। ਜਦੋਂ ਕੌਰ ਸੁਣਦੇ, ਪੰਜਾਬੀ ਆ, ਮੈਂ ਕਿਹਾ ਯੈਸ।
ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਪੰਜਾਬੀ ਸਿਨੇਮਾ ਨੇ ਅਣਗਿਣਤ ਫਿਲਮਾਂ ਤੁਹਾਡੀ ਝੋਲੀ ਪਾਉਣੀਆਂ ਨੇ। ਕਿਹੜੀ ਫਿਲਮ ਦੇਖਣੀ ਹੈ, ਕਿਹੜੀ ਨਹੀਂ ਦੇਖਣੀ, ਇਹ ਸ਼ਾਇਦ ਟ੍ਰੇਲਰ ਦੇਖ ਕੇ ਜੱਜ ਹੋ ਜਾਂਦਾ ਹੈ। ਹਾਲ ਹੀ ਦੇ ਵਿੱਚ ਇੱਕ ਟ੍ਰੇਲਰ ਰਿਲੀਜ਼ ਹੋਇਆ ਹੈ ਜਿਸ ਦਾ ਆਖਰੀ ਜੋ ਪਾਰਟ ਸੀਗਾ, ਜੋ ਆਖਰੀ ਚੰਦ ਪਲ ਸੀਗੇ ਉਸ ਟ੍ਰੇਲਰ ਦੇ, ਜਿਸ ਵਿੱਚ ਹੀਰੋ ਕਹਿੰਦਾ ਕਿ ਇਹ ਲਾਹੌਰ ਇੰਨੀ ਦੂਰ ਕਿਉਂ ਹੈ, ਇਹ ਨੇੜੇ ਨਹੀਂ ਹੋ ਸਕਦਾ। ਉਸ ਸਿੰਗਲ ਡਾਇਲੋਗ ਨੇ ਚੜ੍ਹਦੇ ਤੇ ਲਹਿੰਦੇ ਪੰਜਾਬ ਨੂੰ ਇੱਕ ਵਾਰ ਫਿਰ ਤੋਂ ਕੀਲ ਕੇ ਰੱਖ ਦਿੱਤਾ ਹੈ। ਮੇਰੇ ਨਾਲ ਡਰਾਮੇ ਵਾਲੇ ਮੂਵੀ ਦੀ ਸਟਾਰ ਕਾਸਟ ਮੌਜੂਦ ਹੈ, ਹਰੀਸ਼ ਵਰਮਾ ਮੌਜੂਦ ਨੇ, ਸ਼ਰਨ ਕੌਰ ਹੈ ਔਰ ਡਾਇਰੈਕਟਰ ਸਾਹਿਬ ਚੰਦਰ ਕੰਬੋਜ ਜੀ ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਤੁਹਾਡੇ ਸਾਰਿਆਂ ਦਾ ਔਰ ਇੱਕ ਵਾਰ ਫਿਰ ਤੋਂ ਚੜ੍ਹਦੇ ਤੇ ਲਹਿੰਦੇ ਪੰਜਾਬ ਨੂੰ ਇਕੱਠਾ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ।
Thank you so much.
ਪੱਗ ਬਹੁਤ ਸੋਹਣੀ ਬੰਨੀ ਅੱਜ, ਆਪ ਬੰਨੀ ਹੈ ਜੀ?
ਨਹੀਂ, ਆਪ ਨਹੀਂ ਬੰਨੀ, ਮਨਪ੍ਰੀਤ ਮੁੰਡਾ ਮਨਪ੍ਰੀਤ ਗਰੇਵਾਲ, ਉਹਨੇ ਬੰਨੀ ਹੈ, ਬਹੁਤ ਸੋਹਣੀ ਬੰਨੀ ਹੈ।
ਆਪ ਨਹੀਂ ਬੰਨੀ। ਸ਼ੌਂਕ ਹੈ ਪੱਗ ਬੰਨਣ?
ਮੈਨੂੰ ਬੜਾ ਸ਼ੌਂਕ ਹੈ, ਬਿਲਕੁਲ ਸ਼ੌਂਕ ਹੈ। ਤੇ ਮੈਂ ਉੱਦਾਂ ਜਦੋਂ ਮੈਂ ਬੰਨ੍ਹ ਲੈਂਦਾ ਹੁੰਦਾ, ਬਟ ਮੈਂ ਇਹੋ ਜਿਹੀ ਨਹੀਂ ਬੰਨ੍ਹਦਾ।
ਵੈਸੇ ਪੱਗ ਬੰਨਣ ਦਾ ਸ਼ੌਂਕ ਕਿਹਨੂੰ ਦੇਖ ਕੇ ਪੈਦਾ ਹੋਇਆ ਸੀ?
ਪੱਗ ਬੰਨ੍ਹਣ ਦਾ ਸ਼ੌਂਕ ਇੱਦਾਂ ਸਾਡੇ ਬਜ਼ੁਰਗ ਵੀ ਬੰਨ੍ਹਦੇ ਸੀ, ਅਤੇ ਜਦੋਂ ਮੈਂ ਥੀਏਟਰ ਕਰਦਾ ਸੀ ਉਦੋਂ ਮੈਂ ਆਲਮੋਸਟ ਹਮੇਸ਼ਾ ਹੀ ਹਰ ਰੋਜ਼, ਹਾਂ, ਐਜ਼ ਐਨ ਆਰਟਿਸਟ ਮੈਂ ਪੱਗ ਬੰਨ੍ਹਦਾ ਹੀ ਸੀ।
ਐਜ਼ ਐਨ ਆਰਟਿਸਟ ਬਣਦੇ ਸੀ।
ਫਿਰ ਉੱਥੋਂ ਤੋਂ ਫਿਰ ਪੱਗ ਬੰਨ੍ਹਣ ਨਾਲ ਫਿਰ ਜੋ ਬੰਦਾ ਜੱਚਦਾ ਫੱਬਦਾ, ਉਹ ਫਿਰ ਆ ਹੀ ਗਿਆ ਅੰਦਰ ਕਿ ਚਲੋ ਹੁਣ ਮੈਨੂੰ ਜੋ ਮਿਲਦਾ ਹੈ ਕੰਪਲੀਮੈਂਟ ਕਿ ਪੱਗ ਬਹੁਤ ਜੱਚਦੀ ਹੈ, ਪੱਗ ਤੁਹਾਡੇ ਫੇਸ 'ਤੇ ਜੱਚਦੀ ਹੈ। ਅਤੇ ਮੈਂ ਕਹਿੰਦਾ ਪੱਗ ਮੇਰੇ ਫੇਸ 'ਤੇ ਜੱਚਦੀ ਹੈ ਵਾਲੀ ਗੱਲ ਥੋੜ੍ਹੀ ਮੈਨੂੰ ਸਮਝ ਨਹੀਂ ਆਉਂਦੀ। ਪੱਗ ਹੈ ਹੀ ਇੰਨੀ ਤਾਜ ਹੈ ਸਿਰ ਦਾ, ਪੱਗ ਹੈ ਹੀ ਇੱਕ ਇਹੋ ਜਿਹੀ ਗਹਿਣਾ ਇੱਕ ਇਹੋ ਜਿਹਾ ਕਿ ਜਿਹੜਾ ਹਰ ਕਿਸੇ ਨੂੰ ਸੋਹਣਾ ਬਣਾ ਦਿੰਦਾ।
ਗਹਿਣਾ ਹੈ
ਸੋ ਇਹ ਇਹ ਨਹੀਂ ਹੈ ਕਿ ਮੇਰੇ 'ਤੇ ਜੱਚਦੀ ਹੈ ਜਾਂ ਮੈਂ ਜੱਚਦਾ ਪੱਗ ਬੰਨ੍ਹ ਕੇ, ਕੋਈ ਵੀ ਬੰਨ੍ਹ ਲੂਗਾ, ਹਰੇਕ ਹੀ ਵਧੀਆ ਲੱਗਦਾ।
ਕਿਉਂਕਿ ਇਸ ਪੱਗ ਪਿੱਛੇ ਸੀਸ ਕਟਾਏ ਨੇ।
ਜੀ ਬਿਲਕੁਲ, ਸੀਸ ਕਟਾਏ ਨੇ।
ਚਲੋ ਡਰਾਮੇ ਵਾਲੀ ਮੂਵੀ 'ਤੇ ਆਉਂਦੇ ਹਾਂ। ਟਾਈਟਲ ਡਰਾਮੇ ਵਾਲੇ ਹੈ, ਪਰ ਡਰਾਮੇ ਵਾਲੇ ਮੂਵੀ ਦੇ ਵਿੱਚ ਕਾਮੇਡੀ ਤੋਂ ਬਾਅਦ ਜਦੋਂ ਇੱਕ ਸੰਜੀਦਗੀ ਸ਼ੁਰੂ ਹੁੰਦੀ ਹੈ, ਜਦੋਂ ਅੱਖਾਂ ਦੇ ਵਿੱਚ ਹੰਝੂ ਤੋਂ ਇੱਕ ਸੀਰੀਅਸਨੈਸ ਕਰੈਕਟਰਸ ਦੇ ਵਿੱਚ ਦਿਖਾਈ ਦਿੱਤੀ, ਉਹਨੇ ਇੱਕ ਵਾਰ ਬੰਨ੍ਹ ਲਿਆ ਸਾਰੀ audience।
Thank you so much. ਸਾਡੀ ਕੋਸ਼ਿਸ਼ ਤਾਂ ਇਹੋ ਹੈ ਜੀ ਕਿ ਦਰਸ਼ਕਾਂ ਨੂੰ ਜੋ ਦਿਖਾਈਏ ਵੱਡੇ ਪਰਦੇ 'ਤੇ, ਉਹ ਉਹਨਾਂ ਨੂੰ ਮਨੋਰੰਜਨ ਦੇਣ ਦੇ ਨਾਲ ਨਾਲ ਉਹਨਾਂ ਦੇ ਦਿਲ ਦੀ ਗੱਲ ਵੀ ਕਹੇ। ਅਸੀਂ ਕੋਸ਼ਿਸ਼ ਇਹੋ ਕੀਤੀ ਹੈ। ਇਹ ਫਿਲਮ ਸਾਡੀ ਚੰਦਰ ਕੰਬੋਜ ਜੀ ਸਾਡੇ ਰਾਈਟਰ ਡਾਇਰੈਕਟਰ ਨੇ ਫਿਲਮ ਦੇ, ਬਹੁਤ ਸੋਹਣੀ ਉਹਨਾਂ ਨੇ ਲਿਖੀ। ਜਦੋਂ ਸੁਣਾਈ ਮੈਨੂੰ ਉਦੋਂ ਹੀ ਮੈਨੂੰ ਇਹ ਲੱਗਾ ਕਿ ਇਹੋ ਜਿਹੇ ਕਿਸੇ ਸਬਜੈਕਟ ਦਾ ਹਿੱਸਾ ਬਣਨਾ, ਵੈਸੇ ਹੀ ਐਕਟਰ ਦੇ ਤੌਰ 'ਤੇ ਹੀ ਨਹੀਂ, ਇਨਸਾਨ ਦੇ ਤੌਰ 'ਤੇ ਵੀ, ਇੱਕ ਹਿਊਮਨ ਬੀਇੰਗ ਦੇ ਤੌਰ 'ਤੇ ਵੀ ਤੁਹਾਨੂੰ ਤੁਹਾਡਾ ਫਰਜ਼ ਵੀ ਬਣਦਾ, ਤੁਹਾਨੂੰ ਗਰੋਥ ਵੀ ਦਿੰਦਾ। ਸੋ ਮੈਂ ਸ਼ੁਕਰਗੁਜ਼ਾਰ ਹਾਂ ਭਾਜੀ ਹੋਰਾਂ ਦਾ ਕਿ ਇਸ ਫਿਲਮ ਲਈ ਉਹਨਾਂ ਨੇ ਮੈਨੂੰ ਚੁਣਿਆ।
ਸ਼ਰਨ, ਇਸ ਮੂਵੀ ਦੇ ਵਿੱਚ ਚੜ੍ਹਦੇ ਲਹਿੰਦੇ ਪੰਜਾਬ ਵਾਲੇ ਇਕੱਠੇ ਦਿਖਾਈ ਦੇਣਗੇ। ਕੀ ਸਿੱਖਿਆ ਤੁਸੀਂ ਲਹਿੰਦੇ ਪੰਜਾਬ ਔਰ ਚੜ੍ਹਦੇ ਪੰਜਾਬ ਨੂੰ ਜਦੋਂ ਅਸੀਂ ਇਕੱਠੇ ਹੋਵਾਂਗੇ, ਜਾਂ ਜਿਵੇਂ ਹਰੀਸ਼ ਜੀ ਨੇ ਇੱਕ ਡਾਇਲੋਗ ਚੱਕਿਆ ਕਿ ਇਹ ਲਾਹੌਰ ਨੇੜੇ ਨਹੀਂ ਹੋ ਸਕਦਾ?
ਮੈਨੂੰ ਲੱਗਦਾ ਇਹ ਤਾਂ ਕਿਉਂਕਿ ਇਹ ਚੀਜ਼ਾਂ ਉਦੋਂ ਦੀ ਹੋਈਆਂ ਜਦੋਂ ਅਸੀਂ ਪੈਦਾ ਵੀ ਨਹੀਂ ਸੀ ਹੋਏ ਤੇ ਹਜੇ ਤੱਕ ਉਹ ਚੱਲਦੀਆਂ ਆ ਰਹੀਆਂ। ਜੋ ਸੁਣਿਆ ਚੀਜ਼ਾਂ, ਮੈਂ ਮੈਨੂੰ ਨਹੀਂ ਪਤਾ, ਜੋ ਸੁਣਿਆ ਸੁਣਾਈਆਂ ਅਸੀਂ ਚੀਜ਼ਾਂ 'ਤੇ ਬਿਲੀਵ ਕਰਦੇ ਹਾਂ, ਬਟ ਜਦੋਂ ਮੈਂ ਉਹਨਾਂ ਨੂੰ ਐਕਚੁਅਲੀ ਪਰਸਨਲੀ ਮਿਲੀ ਤੇ ਮੈਨੂੰ ਸੱਚੀ ਇੱਕ ਪਰਸੈਂਟ ਵੀ ਫਰਕ ਨਹੀਂ ਨਜ਼ਰ ਆਇਆ। ਜਿੱਦਾਂ ਦੇ ਅਸੀਂ ਆ, ਉੱਦਾਂ ਦੇ ਹੀ ਉਹ ਹੈ। ਜੋ ਜੋ ਵੀ ਚੀਜ਼ਾਂ ਚੱਲ ਰਹੀਆਂ ਨੇ, I think ਉਹ ਜਿੱਦਾਂ ਅਸੀਂ ਸੋਚਦੇ ਹਾਂ ਕਿ ਇੱਕ ਕਿਉਂ ਨਹੀਂ ਹੋ ਸਕਦਾ, I think ਉਹ ਵੀ ਇਹੀ ਚੀਜ਼ ਹਮੇਸ਼ਾ ਸੋਚਦੇ ਨੇ।
ਨਫ਼ਰਤਾਂ ਤਾਂ ਕਿਤੇ ਹੈ ਹੀ ਨਹੀਂ ਗੀਆਂ ਨਾ, ਇਹ ਤਾਂ ਸੁਣੀਆਂ ਸੁਣਾਈਆਂ ਗੱਲਾਂ ਨੇ ਔਰ ਪਤਾ ਨਹੀਂ ਕਿਹਨੇ ਕਹਿ ਦਿੱਤੀਆਂ।
ਨਹੀਂ ਹੈਗੀਆਂ। ਬਟ ਮੈਨੂੰ ਲੱਗਦਾ ਹੁਣ ਜਿੱਦਾਂ ਦੀ ਸਾਡੀ ਜਨਰੇਸ਼ਨ ਹੈ ਜਾਂ ਜਿੱਦਾਂ ਦੀ ਸੋਚ ਹੋ ਗਈ ਹੈ ਹੁਣ ਸਾਡੇ ਸਾਰਿਆਂ ਦੀ, ਮੇ ਬੀ ਇਨ ਫਿਊਚਰ ਰੱਬ ਵਾਹਿਗੁਰੂ ਮਿਹਰ ਕਰੂਗਾ, ਇੱਕ ਹੋ ਵੀ ਜਾਣਗੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇੱਕ ਪਰਸੈਂਟ ਮੈਸੇਜ ਦੇ ਦਈਏ, ਇੱਕ ਪਰਸੈਂਟ ਵੀ ਅਗਰ ਇਸ ਚੀਜ਼ ਦੇ ਨਾਲ ਲਹਿੰਦੇ ਔਰ ਚੜ੍ਹਦੇ ਪੰਜਾਬ ਨੂੰ ਥੋੜ੍ਹਾ ਜਿਹਾ ਵੀ ਅਗਰ ਕਨੈਕਟੀਵਿਟੀ ਮਿਲਦੀ, I think ਸਾਡੀ ਇੰਨੀ ਮਿਹਨਤ, ਸਾਡੀ ਪੂਰੀ ਸਟਾਰ ਕਾਸਟ, ਸਾਡੀ ਪੂਰੀ ਟੀਮ ਨੇ ਜਿੰਨੀ ਮਿਹਨਤ ਕੀਤੀ, ਉਹ ਸਫਲ ਹੋ ਜੂਗੀ।
ਇਹ ਕਨੈਕਟੀਵਿਟੀ ਪਹਿਲਾਂ ਵੀ ਕਈ ਫਿਲਮਾਂ ਦੇ ਰਾਹੀਂ ਲਿਆਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਤੁਸੀਂ ਇਸ ਕਨਸੈਪਟ ਨੂੰ ਚੁਣਿਆ ਔਰ ਤੁਸੀਂ ਇਹ ਦੋ ਚਿਹਰੇ ਚੁਣੇ ਨੇ, ਇਹਦੇ ਪਿੱਛੇ ਵੀ ਦੱਸੋ।
ਨਹੀਂ, ਮੈਨੂੰ ਕਿਉਂਕਿ ਇਹ ਦੋਨੋਂ ਰੰਗਮੰਚ ਨਾਲ ਰਿਲੇਟਡ ਹੈਗੇ ਆ ਔਰ ਜਿੱਦਾਂ ਦਾ ਮੈਨੂੰ ਕਿਰਦਾਰ ਚਾਹੀਦੇ ਸੀ ਹੈ ਨਾ, ਤਾਂ ਮੈਨੂੰ ਐਂ ਲੱਗਦਾ ਵੀ ਕੋਈ ਹੋਰ ਕੋਈ ਕਰੈਕਟਰ ਮੇਰੇ ਦਿਮਾਗ, ਐਕਟਰ ਕੋਈ ਦਿਮਾਗ 'ਚ ਆ ਹੀ ਨਹੀਂ ਰਹੇ ਸੀ। ਮੈਨੂੰ ਲੱਗਾ ਸੀ ਵੀ ਇਹੀ ਬੈਸਟ ਇਸ ਕਿਰਦਾਰ ਨੂੰ ਪਲੇਅ ਕਰ ਸਕਦੇ ਆ। ਤੋ ਮੈਂ ਜਦੋਂ, ਮੈਨੂੰ ਅੱਜ ਵੀ ਯਾਦ ਹੈ, ਕਿਉਂਕਿ ਮੈਨੂੰ ਪਤਾ ਹਰੀਸ਼ ਵਰਮਾ ਜੀ ਨਾ, ਕਿਉਂਕਿ ਉਹ ਜਦੋਂ ਸਕ੍ਰਿਪਟ ਚੂਜ਼ ਕਰਦੇ ਮੈਨੂੰ ਬੜੇ ਚੂਜ਼ੀ ਟਾਈਪ ਦੇ, ਸਾਨੂੰ ਸਭ ਨੂੰ ਪਤਾ ਸੀ। ਮੈਂ ਐਜ਼ ਏ ਰਾਈਟਰ ਉਸ ਟਾਈਮ 'ਤੇ ਮੈਂ ਐਜ਼ ਏ ਰਾਈਟਰ ਗਿਆ ਸੀ ਉਹਨਾਂ ਨੂੰ, ਤਾਂ ਮੈਨੂੰ ਅੱਜ ਵੀ ਯਾਦ, ਮੈਂ ਡਰੀ ਜਾਂਦਾ ਸੀ ਵੀ ਮੈਂ ਇਹਨਾਂ ਨੂੰ ਜਾ ਕੇ ਸਕ੍ਰਿਪਟ ਨਰੇਟ ਕਰਨੀ ਹੈ। ਅਤੇ ਕਿਉਂਕਿ ਕੋਮੇਡੀ ਫਿਲਮ ਪਹਿਲਾਂ ਹੈ ਨਾ, ਅਤੇ ਕਿਉਂਕਿ ਮੈਨੂੰ ਐਂ ਸੀ ਵੀ ਮੈਂ ਇਹਨਾਂ ਨੂੰ ਨਰੇਟ ਕਰੂੰਗਾ, ਪਤਾ ਨਹੀਂ ਹੁਣ ਕੀ ਬੋਲਣਗੇ। ਮੈਂ ਡਰਦਾ ਡਰਦਾ ਗਿਆ ਸੀ। ਮੈਨੂੰ ਅੱਜ ਵੀ ਯਾਦ ਇੱਕ ਇੱਕ ਹੋਟਲ 'ਚ ਗਿਆ ਸੀ ਮੈਨੂੰ ਨਰੇਟ ਕਰਨ ਅਤੇ ਬਟ ਜਦੋਂ ਮੈਂ ਨਰੇਸ਼ਨ ਖਤਮ ਕੀਤੀ ਤਾਂ ਇਹਨਾਂ ਨੂੰ ਮਤਲਬ ਜਦੋਂ ਇਹਨਾਂ ਨੇ ਮੈਨੂੰ ਇੱਕ ਵਰਡ ਬੋਲੇ, ਮੈਨੂੰ ਲੱਗਿਆ ਵੀ ਇਹ ਕਹਿੰਦੇ ਵੀ ਇਸ ਫਿਲਮ ਦਾ ਹਿੱਸਾ ਮੈਂ ਜ਼ਰੂਰ ਬਣਨਾ ਚਾਹੁੰਦਾ। ਤਾਂ ਉਦੋਂ ਮੈਨੂੰ ਥੋੜ੍ਹਾ ਜਿਹਾ ਹੌਸਲਾ ਹੋਇਆ ਵੀ ਚਲੋ ਐਟਲੀਸਟ ਮੇਰੀ ਸ਼ੁਰੂਆਤ ਜਿਹੜੀ ਹੈਗੀ ਆ ਸਕ੍ਰਿਪਟ ਦੇ ਉੱਪਰ, ਜੇ ਇੱਕ ਜਿਹੜਾ ਮੈਨੂੰ ਮੇਨ ਕਰੈਕਟਰ ਜਿਹੜਾ ਚਾਹੀਦਾ ਹੈਗਾ ਤਾਂ ਉਹ ਜੋ ਮੈਂ ਸੋਚਿਆ ਸੀ ਉਹ ਮੈਨੂੰ ਮਿਲਿਆ। ਮੈਂ ਉਹਨਾਂ ਦਾ thanks ਕਰਦਾ ਕਿ ਉਹਨਾਂ ਨੇ, ਕਿਉਂਕਿ ਜਦੋਂ ਨਰੇਸ਼ਨ ਕਰਦੇ ਕਈ ਵਾਰੀ ਨਾ, ਨਰੇਸ਼ਨ ਕਰਦੇ ਕਰਦੇ ਵੀ ਨਾ ਕਈ ਵਾਰੀ ਮੈਂ ਆਪਣੇ ਹਿਸਾਬ ਨਾਲ ਸੁਣਾ ਰਿਹਾ, ਹੁਣ ਸਾਹਮਣੇ ਵਾਲਾ ਉਹ ਚੀਜ਼ ਨੂੰ ਕਿੱਦਾਂ ਵਿਜ਼ੂਅਲਾਈਜ਼ ਕਰ ਰਿਹਾ ਹੈ, ਉਹ ਸਾਹਮਣੇ ਵਾਲੇ ਬੰਦੇ 'ਤੇ।
ਕਈ ਵਾਰ ਕਮੀਆਂ ਵੀ ਰਹਿ ਜਾਂਦੀਆਂ ਨੇ।
ਹੁਣ ਮੈਂ ਕਿਸੇ ਵੀ ਆਰਟਿਸਟ ਨੂੰ, ਉਹ ਉਹਦੇ 'ਤੇ ਡਿਪੈਂਡ ਕਰੇਗਾ, ਮੈਂ ਕੋਈ ਉਹਨੂੰ ਨਰੇਸ਼ਨ ਦੇ ਰਿਹਾ, ਉਹ ਉਸ ਚੀਜ਼ ਨੂੰ ਵਿਜ਼ੂਅਲਾਈਜ਼ ਕਿੱਦਾਂ ਕਰ ਰਿਹਾ ਹੈ, ਹੈ ਨਾ। ਔਰ ਇਹਨਾਂ ਦੋਨਾਂ ਦੀ ਖਾਸੀਅਤ ਇਹੀ ਹੈ ਕਿਉਂਕਿ ਇਹਨਾਂ ਨੂੰ ਬੜੀ ਛੇਤੀ ਇਹਨਾਂ ਨੇ ਜੱਜ ਕਰ ਲਿਆ ਵੀ ਵਿਜ਼ੂਅਲਾਈਜ਼ ਕਰ ਲਿਆ ਉਸ ਚੀਜ਼ ਨੂੰ ਵੀ ਇਸ ਸਕ੍ਰਿਪਟ ਦੇ ਅੰਦਰ ਹੈ ਕਿਆ। ਤਾਂ ਮੈਂ ਲੱਕੀ ਸਮਝਦਾ ਆਪਣੇ ਆਪ ਨੂੰ ਕਿ ਮੈਂ ਦੋਨੋਂ ਆਰਟਿਸਟ ਦੋਨਾਂ ਦੋਨਾਂ ਨੂੰ ਸਕ੍ਰਿਪਟ ਨਰੇਟ ਕੀਤੀ, ਦੋਨਾਂ ਨੇ ਹਾਂ ਕੀਤੀ। ਤੇ ਮੈਂ ਦੋਨਾਂ ਦਾ
ਤੁਸੀਂ ਮੈਨੂੰ ਲੱਗਦਾ ਜਿੰਨੀਆਂ ਮਰਜ਼ੀ ਫਿਲਮਾਂ ਬਣਾ ਲਓ, ਜੋ ਪਛਾਣ ਤੁਹਾਨੂੰ ਜੱਟ ਟਿੰਕੇ ਨੇ ਦਿੱਤੀ ਹੈ, ਅੱਜ ਵੀ ਜਦੋਂ ਕਿਤੋਂ ਵੀ ਗੁਜ਼ਰਦੇ ਹੋ ਤਾਂ ਟਿੰਕਾ ਜੱਟ ਆ ਗਿਆ ਇਹੀ ਸੁਣਨ ਨੂੰ ਮਿਲਦਾ।
ਟਿੰਕਾ, ਯੈਸ ਯੈਸ ਯੈਸ, ਬਿਲਕੁਲ। ਟਿੰਕਾ ਜੱਟ, ਟਿੰਕਾ ਹਰੇਕ ਬੰਦੇ ਦੇ ਅੰਦਰ ਹੈ ਐਕਚੁਅਲੀ, ਆਪਣੇ ਹਰ ਪੰਜਾਬੀ ਦੇ ਅੰਦਰ ਟਿੰਕਾ ਹੈ, ਇਸ ਕਰਕੇ ਉਹ ਸਾਰਿਆਂ ਦੇ ਦਿਲਾਂ 'ਚ ਵੱਸਦਾ। ਅਤੇ ਇਹੋ ਇੱਕ ਕਾਰਨ ਰਿਹਾ ਮੈਨੂੰ ਲੱਗਦਾ ਕਿ ਯਾਰ ਅਣਮੁੱਲੇ, ਟਿੰਕਾ ਮੇਰੀ ਪਛਾਣ ਬਣ ਗਈ। ਫਿਰ ਜਦੋਂ, ਕਿਉਂਕਿ ਉਹ ਹਰੇਕ ਬੰਦੇ ਦੇ ਅੰਦਰ ਸੀ, ਇਸ ਜਿਹੜੀ ਫਿਲਮ ਦੇ ਵਿੱਚ ਜੋ ਗੱਲ ਹੈ ਉਹ ਵੀ ਹਰੇਕ ਬੰਦੇ ਦੇ ਅੰਦਰ ਹੈ, ਹਰੇਕ ਬੰਦੇ ਦੇ ਦਿਲ ਦੀ ਰੀਝ ਹੈ। ਜਦੋਂ ਮੈਨੂੰ ਪਹਿਲੀ ਦਫਾ ਮੈਨੂੰ ਸਾਡੇ ਐਗਜ਼ੀਕਿਊਟਿਵ ਪ੍ਰੋਡਿਊਸਰ ਨੇ ਬਲਜੀਤ ਚੁੰਬਰ ਜੀ, ਉਹਨਾਂ ਦਾ ਫੋਨ ਆਇਆ ਸੀ ਕਿ ਇੱਦਾਂ ਇੱਦਾਂ ਕਰਕੇ ਅਸੀਂ ਕੁਝ ਸੋਚ ਰਹੇ ਹਾਂ, ਚੰਦਰ ਕੰਬੋਜ ਜੀ। ਮੈਂ ਚੰਦਰ ਕੰਬੋਜ ਭਾਜੀ ਹੋਰਾਂ ਦਾ ਨਾਮ ਸੁਣਿਆ ਹੋਇਆ ਸੀ ਅਤੇ ਉਦੋਂ ਫਿਰ ਅਸੀਂ ਮਿਲੇ ਚੰਡੀਗੜ੍ਹ, ਇਹਨਾਂ ਨੇ ਕਹਾਣੀ ਸੁਣਾਈ। ਜਦੋਂ ਨਰੇਸ਼ਨ ਦਿੱਤੀ ਇਹਨਾਂ ਨੇ, ਆਈਡੀਆ ਦੱਸਿਆ ਮੈਨੂੰ, ਪੂਰੀ ਨਹੀਂ ਸੀ ਸੁਣਾਈ, ਆਈਡੀਆ ਦੱਸਿਆ ਸੀ। ਮੈਂ ਆਈਡੀਆ ਤੋਂ ਹੀ ਗੈਸ ਕਰ ਲਿਆ ਸੀ। ਮੈਂ ਕਿਹਾ ਵੀ ਮੈਨੂੰ ਲੱਗਦਾ ਕਿ ਇਹ ਜੇ ਜੇ ਇਹ ਮੁੱਦਾ ਹੈ ਨਾ, ਤਾਂ ਇਸ ਇਸ ਕਹਾਣੀ ਦਾ ਪਾਤਰ ਬਣਨਾ, ਇਸ ਕਹਾਣੀ ਦਾ ਪਾਰਟ ਬਣਨਾ ਬਹੁਤ ਮੇਰੇ ਲਈ ਸਹੀ ਕਿ ਖੁਸ਼ਕਿਸਮਤੀ ਵਾਲੀ ਗੱਲ ਰਹੂਗੀ ਅਤੇ ਇੱਕ ਸਹੀ ਫੈਸਲਾ ਲਿਆ ਗਿਆ ਮੈਨੂੰ ਲੱਗਦਾ।
ਖੁਸ਼ਕਿਸਮਤੀ ਵਾਲੀ ਕਿ ਫਿਲਮਾਂ ਦੇ ਨਾਲ ਜਾਂ ਫਿਲਮਾਂ ਦਿਖਾ ਕੇ ਜਾਂ ਇੱਕ ਇੱਦਾਂ ਦੇ ਸੁਨੇਹੇ ਦੇ ਕੇ ਚੜ੍ਹਦੇ ਤੇ ਲਹਿੰਦੇ ਪੰਜਾਬ ਨੂੰ ਜੋੜਿਆ ਜਾ ਸਕਦਾ ਲੱਗਦਾ?
ਇਸ ਬਾਰੇ ਮੈਨੂੰ ਨਹੀਂ ਪਤਾ, ਪਰ ਇੰਨਾ ਜ਼ਰੂਰ ਹੈ ਕਿ ਪਿਆਰ ਹੋਰ ਗੂੜ੍ਹਾ, ਸਾਥ ਹੋਰ ਗੂੜ੍ਹਾ, ਨਿੱਘ ਹੋਰ ਗੂੜ੍ਹਾ ਕੀਤਾ ਜਾ ਸਕਦਾ। ਅਤੇ ਜੋ ਸਾਡਾ ਉਪਰਾਲਾ, ਜੋ ਅਸੀਂ ਚਾਹੁੰਦੇ ਹਾਂ, ਅਤੇ ਹੈਗਾ ਤਾਂ ਹਰ ਕੋਈ ਇਨਸਾਨ ਹੀ ਹੈ, ਖੌਰੇ ਕਿਹਦੇ ਦਿਲ ਨੂੰ ਕਿਹੜੀ ਗੱਲ ਛੂਹ ਜਾਵੇ।
ਇੱਕ ਸੀਨ ਹੈ ਵਿੱਚ ਤਾਰਾਂ ਟੱਪੀਆਂ ਜਾਂਦੀਆਂ ਨੇ, ਸਰਹੱਦਾਂ ਟੱਪੀਆਂ ਜਾਂਦੀਆਂ ਨੇ ਇੱਕ ਦੂਜੇ ਨੂੰ ਮਿਲਣ ਦੇ ਲਈ। ਉਸ ਸੀਨ ਨੂੰ ਥੋੜ੍ਹਾ ਸਮਝਾ ਸਕਦੇ ਹੋ ਸਾਨੂੰ ਕੀ ਹੈ?
ਦਰਅਸਲ ਉਹ ਐਕਚੁਅਲੀ ਅਸਲ ਡਰਾਮਾ, ਅਸਲ ਨਾਟਕ ਹੈ, ਅਸਲ ਇਸ ਫਿਲਮ ਦਾ ਜਿਹੜਾ ਜਿਹਨੂੰ ਕਹਿੰਦੇ ਆ ਕਿ ਇਸ ਫਿਲਮ ਦਾ ਦੀ ਰੂਹ ਹੈ ਉਹ। ਦੋ ਬਜ਼ੁਰਗ, ਦੋ ਦੋਸਤ ਜਿਹੜੇ ਛੋਟੇ ਛੋਟੇ ਹੁੰਦੇ ਇਕੱਠੇ ਸੀ, ਉਹ ਅੱਜ ਇਸ ਉਮਰੇ ਜਦੋਂ ਆਖਰੀ ਸਮਾਂ ਉਹਨਾਂ ਦਾ, ਉਹ ਚਾਹੁੰਦੇ ਆ ਕਿ ਯਾਰ ਮਿਲ ਤੇ ਲਈਏ ਇੱਕ ਦੂਜੇ ਨੂੰ, ਆਪਾਂ ਜੱਫੀ ਨਹੀਂ ਪਾਈ ਇੱਕ ਦੂਜੇ ਨਾਲ, ਆਪਾਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਨਹੀਂ ਕੀਤੀ, ਵਿਛੜਿਆਂ ਸਾਲ ਹੋ ਗਏ, ਪਤਾ ਨਹੀਂ ਇਹ ਤਾਰਾਂ ਮਿਲ ਨਹੀਂ ਦੇ ਰਹੀਆਂ।
ਵਿਛੜਿਆ ਕਈ ਸਾਲ।
ਇਹੋ ਜਿਹੇ ਕਿੰਨੇ ਹੀ ਭੈਣ ਭਰਾ ਨਹੀਂ ਮਿਲ ਸਕੇ, ਮਾਂ ਪੁੱਤ ਨਹੀਂ ਮਿਲ ਸਕੇ, ਭਰਾ ਨਹੀਂ ਮਿਲ ਸਕੇ, ਦੋਸਤ ਨਹੀਂ ਮਿਲ ਸਕੇ, ਭੈਣਾਂ ਨਹੀਂ ਮਿਲ ਸਕੀਆਂ, ਰਿਸ਼ਤੇ ਨਹੀਂ ਮਿਲ ਸਕੇ। ਉਹ ਸਾਰਿਆਂ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਇਹ ਦੋ ਬਜ਼ੁਰਗ। ਅਤੇ ਅਸੀਂ ਉਮੀਦ ਕਰਦੇ ਹਾਂ, ਕਿਉਂਕਿ ਜਦੋਂ ਉਹ ਸ਼ੂਟ ਵੀ ਕਰ ਰਹੇ ਸੀ ਉਦੋਂ ਵੀ ਇਮੋਸ਼ਨਸ ਬੜੇ ਭਰਪੂਰ ਸੀ ਅੰਦਰ, ਅਤੇ ਜਦੋਂ ਦੇਖ ਰਹੇ ਸੀ ਉਸ ਨੂੰ ਡੱਬ ਕਰਦੇ ਹੋਏ ਵੀ ਅਹਿਸਾਸ ਹੋ ਰਿਹਾ ਸੀ, ਜਦੋਂ ਦੇਖਿਆ ਉਦੋਂ ਵੀ ਇਹ ਲੱਗ ਰਿਹਾ ਸੀ ਕਿ ਕੁਛ ਹੁੰਦਾ, ਤੁਹਾਡੀਆਂ ਅੱਖਾਂ 'ਚ ਆਉਂਦਾ ਤੁਹਾਡਾ ਦਰਦ।
ਅਤੇ ਉਮੀਦ ਕਰਦੇ ਹਾਂ ਕਿ ਅਸੀਂ ਜੋ ਕਹਿਣਾ ਚਾਹੁੰਦੇ ਹਾਂ ਉਹ ਲੋਕਾਂ ਤੱਕ ਪਹੁੰਚੂਗਾ, ਕਿਉਂਕਿ ਟ੍ਰੇਲਰ ਨੂੰ ਸਾਡੇ ਨੂੰ ਵਧੀਆ ਰਿਸਪੌਂਸ ਮਿਲਿਆ। ਸੋ ਉਮੀਦ ਕਰਦੇ ਹਾਂ। ਦੇਖੋ, ਮੈਂ ਮੈਂ ਕਿਉਂਕਿ ਮੈਂ ਥੀਏਟਰ ਕੀਤਾ, ਮੈਂ ਲਿਟਰੇਚਰ ਨਾਲ ਵੀ ਥੋੜ੍ਹਾ ਮੇਰਾ ਵਾਹ ਵਾਸਤਾ ਰਿਹਾ, ਮੈਨੂੰ ਇਹ ਲੱਗਦਾ ਕਿ ਚੰਦਰ ਭਾਜੀ ਨੇ ਜਿਹੜਾ ਚੰਦਰ ਕੰਬੋਜ ਜੀ ਨੇ ਆਹ ਵਾਲਾ ਪੋਰਸ਼ਨ ਲਿਖਿਆ, ਇਹ ਪੋਰਸ਼ਨ ਬਹੁਤ ਜ਼ਰੂਰੀ ਸੀ। ਉਹਦਾ ਫਿਲਮ 'ਚ ਨਹੀਂ, ਵੈਸੇ ਹੀ ਬਹੁਤ ਜ਼ਰੂਰੀ ਸੀ, ਸਭ ਨੂੰ ਇਸ ਬਾਰੇ ਜਾਣਨਾ ਬਹੁਤ ਜ਼ਰੂਰੀ ਸੀ।
ਪੰਜਾਬੀ ਇੰਡਸਟਰੀ ਇਸ ਵੇਲੇ ਜਿਸ ਮੁਕਾਮ 'ਤੇ ਹੈ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਦੋਂ ਇੱਕ ਪੰਜਾਬੀ ਮੂਵੀ ਰਿਲੀਜ਼ ਹੁੰਦੀ ਹੈ ਤਾਂ ਉਸਦੇ ਚਰਚੇ ਛਿੜਦੇ ਨੇ ਔਰ ਇੱਕ ਜਿਹੜੀ ਐਕਸਾਈਟਮੈਂਟ ਹੁੰਦੀ ਹੈ ਸਿਨੇਮਾ ਘਰਾਂ 'ਚ ਜਾ ਕੇ ਫਿਲਮ ਦੇਖਣ ਦੀ, ਉਸ ਦੇ ਪਿੱਛੇ ਜ਼ਿੰਮੇਵਾਰ ਕਿਸ ਨੂੰ ਸਮਝਦੇ ਹੋ? ਕੋਈ ਪਰਟੀਕੂਲਰ ਆਰਟਿਸਟ ਨੂੰ ਸਮਝਦੇ ਹੋ, ਪਰਟੀਕੂਲਰ ਫਿਲਮ ਨੂੰ ਸਮਝਦੇ ਹੋ, ਕਿਸੇ ਚਿਹਰੇ ਨੂੰ ਸਮਝਦੇ ਹੋ?
ਮੈਨੂੰ ਲੱਗਦਾ ਕਲੈਕਟਿਵ ਐਫਰਟ ਹੈ ਸਾਰਿਆਂ ਦੀ, ਹਰ ਕਿਸੇ ਨੇ ਆਪਣਾ ਬਣਦਾ ਯੋਗਦਾਨ ਪਾਇਆ। ਸਾਡੇ ਕਈ ਇਹੋ ਜਿਹੇ ਭਰਾ ਕਲਾਕਾਰ ਨੇ, ਸਾਥੀ ਕਲਾਕਾਰ, ਜਿਨ੍ਹਾਂ ਨੇ ਆਪਣੀਆਂ ਉਮਰਾਂ ਦਿੱਤੀਆਂ ਨੇ, ਸਾਡੇ ਤੋਂ ਵੱਡੇ ਨੇ, ਸਾਡੇ ਸੀਨੀਅਰਸ ਜਿਹੜੇ ਸਾਡੇ ਨਾਲ ਜਿਹੜੇ ਕੰਮ ਕਰਦੇ ਨੇ, ਸਾਰਿਆਂ ਨੇ ਆਪਣਾ ਆਪਣਾ ਬਣਦਾ ਯੋਗਦਾਨ ਪਾਇਆ, ਵਿਸ਼ਵਾਸ ਕਾਇਮ ਕੀਤਾ ਦਰਸ਼ਕਾਂ ਦਾ ਕਿ ਹਾਂ ਵਧੀਆ ਫਿਲਮਾਂ ਪੇਸ਼ ਕੀਤੀਆਂ ਜਾ ਰਹੀਆਂ ਨੇ, ਤੁਹਾਡੇ ਲਈ ਬਣਾ ਰਹੇ ਹਾਂ। ਉਸੇ 'ਚ ਸਾਡਾ ਇੱਕ ਛੋਟਾ ਜਿਹਾ ਯੋਗਦਾਨ ਹੈ, ਅਸੀਂ ਵੀ ਆਪਣੇ ਵੱਲੋਂ ਬਣਦੀ ਕੋਸ਼ਿਸ਼ ਕਰਦੇ ਹਾਂ। ਮੈਂ ਜਦੋਂ ਮੈਂ ਜਦੋਂ ਬਾਹਰਲੇ ਮੁਲਕਾਂ 'ਚ ਕਿਤੇ ਵੀ ਜਾਂਦਾ ਸ਼ੂਟਿੰਗ ਕਰਨ ਜਾਂ ਉੱਦਾਂ, ਤਾਂ ਮੈਨੂੰ ਪਰਿਵਾਰ ਮਿਲਦੇ ਨੇ, ਮੈਨੂੰ ਬਜ਼ੁਰਗ ਮਿਲਦੇ ਨੇ। ਉਹ
ਜਿਵੇਂ ਲੰਡਨ 'ਚ ਸ਼ੂਟਿੰਗ ਹੋਈ ਹੈ ਇਹ ਵਾਲੀ, ਇਸ ਵਾਰ ਵੀ ਮਿਲੇ?
ਹਾਂ ਬਿਲਕੁਲ ਮਿਲੇ। ਕੈਨੇਡਾ ਦੇ ਵਿੱਚ ਸ਼ੂਟਿੰਗ ਕਰ ਰਿਹਾ ਸੀ, ਉੱਥੇ ਮਿਲੇ, ਅਮਰੀਕਾ 'ਚ ਉੱਥੇ ਮਿਲਦੇ ਆ। ਜਦੋਂ ਮੈਨੂੰ ਉਹ ਲੋਕ ਮਿਲਦੇ ਨੇ, ਜਦੋਂ ਉਹ ਮੈਨੂੰ ਪਛਾਣਦੇ ਅਤੇ ਪਿਆਰ ਕਰਦੇ ਨੇ, ਜਦੋਂ ਮੇਰੇ ਸਿਰ 'ਤੇ ਹੱਥ ਰੱਖਦੇ ਨੇ, ਫਿਰ ਮੈਨੂੰ ਲੱਗਦਾ ਨਹੀਂ ਯਾਰ ਮੈਂ ਕੀਤਾ ਹੈ ਕੁਛ, ਕੁਛ ਨਾ ਕੁਛ ਤਾਂ ਮੈਂ ਕੀਤਾ, ਚਾਹੇ ਪੁਆਇੰਟ ਵਨ ਪਰਸੈਂਟ ਹੈ, ਮੇਰੇ ਨਾਲੋਂ ਜ਼ਿਆਦਾ ਹੋਣਾ ਸਾਰਿਆਂ ਦਾ ਕੰਟਰੀਬਿਊਸ਼ਨ। ਮੇਰਾ ਉਹ ਇੱਕ ਨਾ ਗੱਲ ਹੈ ਬੜੀ ਸੋਹਣੀ, ਕਹਿੰਦੇ ਬਈ
ਜੰਗਲ 'ਚ ਅੱਗ ਲੱਗੀ ਚਿੜੀ,
ਹੈ ਨਾ ਹੈ ਨਾ ਵੀ ਚਲੋ ਚਾਹੇ ਚੁੰਝ ਭਰ ਕੇ ਹੀ ਸਹੀ, ਕੁਛ ਤੇ ਕੀਤਾ ਹੈ, ਕੁਛ ਤੇ।
ਐਦਾਂ ਕਿਉਂ ਤੁਹਾਨੂੰ ਲੱਗਦਾ ਕਿ ਤੁਸੀਂ ਉਹ ਚਿੜੀ ਹੋ ਜਿਹਨੇ ਕਿ ਇੱਕ ਜਿਹੜੀ ਬੂੰਦ ਹੈ ਪਾਣੀ ਦੀ ਪਾਈ ਹੈ?
ਨਹੀਂ, ਮੈਂ ਇਹ ਕਹਿੰਦਾ ਕਿ ਮੈਂ ਮੈਂ ਇਹ ਫੀਲ ਕਰਦਾ ਕਿ ਸਾਰਿਆਂ ਨੇ ਆਪਣੀ ਵਾਹ ਲਾਈ ਹੈ, ਆਪਣੀਆਂ ਜ਼ਿੰਦਗੀਆਂ ਦਿੱਤੀਆਂ ਨੇ ਇਸ ਫੀਲਡ ਨੂੰ। ਸਾਰੇ ਬਹੁਤ ਕਮਾਲ ਦਾ ਕੰਮ ਕਰ ਰਹੇ ਨੇ, ਕੋਸ਼ਿਸ਼ ਕਰ ਰਹੇ ਨੇ ਕਿ ਜਿੰਨਾ ਬੈਟਰ ਕਰ ਸਕੀਏ ਸਿਨੇਮਾ ਨੂੰ, ਪੰਜਾਬੀ ਫਿਲਮਾਂ ਨੂੰ, ਪੰਜਾਬੀ ਜ਼ੁਬਾਨ ਨੂੰ ਜਿੰਨੀ ਜਿੰਨੀ ਜਗ੍ਹਾ ਦੇ ਸਕੀਏ। ਸੋ ਇਹਦੇ 'ਚ ਮੈਂ ਵੀ ਛੋਟਾ ਜਿਹਾ ਆਪਣਾ ਯੋਗਦਾਨ ਮੰਨਦਾ ਕਿ ਮੈਂ ਪਾ ਰਿਹਾ ਜਿਹੜਾ। ਇਹ ਜਿਹੜੀ ਫਿਲਮ ਹੈ ਖਾਸ ਤੌਰ 'ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਚੁਣੀ ਸੀ, ਅਤੇ ਉਹ ਹੈ ਹੁਣ ਉੱਨੀ ਤਰੀਕ ਨੂੰ ਸਾਰਾ ਫੈਸਲਾ ਹੋਣਾ ਜੀ।
ਚਰਨ, ਮੇਰਾ ਸੇਮ ਕੁਐਸਚਨ ਤੁਹਾਡੇ ਤੋਂ ਹੈ, ਜਿਹੜਾ ਦੇਸ਼ਾਂ ਵਿਦੇਸ਼ਾਂ 'ਚ ਇੰਨਾ ਪਿਆਰ ਮਿਲ ਰਿਹਾ ਹੈ ਤੁਹਾਨੂੰ ਮਿਲਣਾ ਹੈ ਜਾਂ ਹਰੀਸ਼ ਨੂੰ ਮਿਲਣਾ ਇਸ ਮੂਵੀ ਤੋਂ ਬਾਅਦ ਜਾਂ ਹੁਣ ਤੱਕ ਮਿਲਦਾ ਆਇਆ ਹੈ, ਇਹ ਜਿਹੜੀ ਪਛਾਣ ਹੈ ਪੰਜਾਬ ਦੀ, ਪੰਜਾਬੀ ਇੰਡਸਟਰੀ ਦੀ, ਪੰਜਾਬੀ ਮੂਵੀਜ਼ ਜਾਂ ਪੰਜਾਬੀ ਸੌਂਗਸ, ਕਿਹਦਾ ਯੋਗਦਾਨ ਲੱਗਦਾ ਸਭ ਤੋਂ ਵੱਧ?
I think ਮੈਨੂੰ ਸਭ ਤੋਂ ਜ਼ਿਆਦਾ ਲੱਗਿਆ ਕਿ ਆਰਟਿਸਟ ਔਰ ਇੱਕ ਸਿੰਗਰ ਦਾ ਬਹੁਤ ਵੱਡਾ ਯੋਗਦਾਨ ਹੈ, because Punjabi ਸਾਡਾ ਕਲਚਰ ਹੀ ਇੱਕ ਇੱਦਾਂ ਦਾ ਹੋ ਗਿਆ ਹੈ ਕਿ ਹੁਣ ਹੁਣ ਆਉਣ ਵਾਲੇ ਟਾਈਮ 'ਚ ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਹਰ ਹਿੰਦੀ ਮੂਵੀ 'ਚ ਇੱਕ ਪੰਜਾਬੀ ਗਾਣਾ ਬਹੁਤ ਲਾਜ਼ਮੀ ਹੋ ਗਿਆ।
ਜਾਂ ਇੱਕ ਪੱਗ ਵਾਲਾ ਕਰੈਕਟਰ ਲਿਆ ਜਾਂਦਾ, ਇੱਕ ਸਰਦਾਰ।
ਜਾਂ ਉਹਦੇ ਲਈ ਦਿਲਜੀਤ ਦੋਸਾਂਝ ਜੀ ਨੂੰ ਆਫ ਕੋਰਸ ਐਪਰੀਸੀਏਸ਼ਨ, ਮੈਂ thank you ਵੀ ਕਵਾਂਗੀ, ਕਿਉਂਕਿ ਉਹਨਾਂ ਨੇ ਹਿੰਦੀ ਇੰਡਸਟਰੀ 'ਚ ਜਾ ਕੇ, ਕਿਉਂਕਿ ਉੱਥੇ ਇੱਕ ਰਾਊਂਡ ਟੇਬਲ ਇੰਟਰਵਿਊਜ਼ ਹੁੰਦੀਆਂ ਨੇ ਔਰ ਫੋਰ ਐਗਜ਼ਾਮਪਲ ਜਿੱਦਾਂ ਬਹੁਤ ਸਾਰੇ ਇੰਟਰਵਿਊ, ਕਾਫੀ ਵਿਦ ਕਰਨ, ਸਾਰੀ ਇੰਟਰਵਿਊਜ਼ ਜਿੱਥੇ ਨਾ ਹਮੇਸ਼ਾ ਇੰਗਲਿਸ਼ ਹੀ ਬੋਲੀ ਜਾਂਦੀ ਆ, ਦੇ don't allow ਕਿ ਉਹ ਕਦੀ ਨਹੀਂ ਕਿ ਹੋਰ ਲੈਂਗੁਏਜ ਨੂੰ ਪ੍ਰੈਫਰ ਨਹੀਂ ਕਰਦੇ। ਪਰ ਜਦੋਂ ਉਹ ਗਏ ਸੀਗੇ ਨਾ, ਉਹਨਾਂ ਨੇ ਉਹਨਾਂ ਉੱਥੇ ਜਾ ਕੇ ਹਿੰਦੀ ਔਰ ਪੰਜਾਬੀ 'ਚ ਗੱਲ ਕੀਤੀ ਔਰ ਉਹਨਾਂ ਨੂੰ ਵੀ ਪੰਜਾਬੀ ਬੋਲਣ 'ਤੇ ਮਜਬੂਰ ਕੀਤਾ। ਅਤੇ I think ਇਹ ਬਹੁਤ ਵੱਡਾ ਉਹਨਾਂ ਦੇ ਇੰਨੇ ਯੋਗਦਾਨ ਦਿੱਤੇ ਹੋਏ ਨੇ, ਉਹਨਾਂ ਦੇ ਹੀ ਅਸੀਂ ਕੋਸ਼ਿਸ਼ ਕਰ ਰਹੇ ਕਿ ਜੇ ਉਹਨੂੰ ਅਸੀਂ ਕੰਟੀਨਿਊ ਕਰ ਸਕੀਏ ਥੋੜ੍ਹਾ, ਜਿੱਦਾਂ ਹਰੀਸ਼ ਜੀ ਨੇ ਕਿਹਾ, ਇੱਕ ਪਰਸੈਂਟ ਵੀ ਅਗਰ ਅਸੀਂ ਆਪਣਾ ਯੋਗਦਾਨ ਪਾ ਪਾਵਾਂਗੇ, ਅਸੀਂ ਖੁਸ਼ਨਸੀਬ ਸਮਝਾਂਗੇ ਕਿ ਕਿਉਂਕਿ ਮੈਂ ਬੰਬੇ ਰਹਿੰਦੇ ਮੈਨੂੰ ਦਸ ਸਾਲ ਹੋ ਗਏ ਆ, ਮੈਂ ਉੱਥੇ ਕੰਮ ਕੀਤਾ, ਬਟ ਕਿਤੇ ਨਾ ਕਿਤੇ ਬੀਇੰਗ ਅ ਪੰਜਾਬੀ ਮੈਂ ਪਿੱਛੇ ਆਈ ਹਾਂ, ਕਿਉਂਕਿ ਮੈਨੂੰ ਮੈਨੂੰ ਲੱਗਦਾ ਸੀ ਮੈਂ ਆਪਣੇ ਪੰਜਾਬ ਨੂੰ ਰਿਪਰੈਜ਼ੈਂਟ ਕਰੂੰਗੀ, ਮੈਨੂੰ ਇੱਥੇ ਜੋ ਪਿਆਰ ਮਿਲਣਾ ਉਹ ਮੈਨੂੰ ਕਿਤੇ ਨਹੀਂ ਪਿਆਰ ਮਿਲ ਸਕਦਾ।
ਬੰਬੇ ਵਾਲੇ ਕਿਹਦੇ ਗੀਤ ਸਭ ਤੋਂ ਵੱਧ ਸੁਣਦੇ ਨੇ, ਕਿਹਦੀਆਂ ਫਿਲਮਾਂ ਸਭ ਤੋਂ ਜ਼ਿਆਦਾ ਦੇਖਦੇ ਨੇ ਪੰਜਾਬੀ?
I think ਹੁਣ ਤਾਂ ਸਾਰਿਆਂ ਦੇ ਹੀ ਸੁਣਦੇ ਆ, ਮਤਲਬ ਗੱਲ ਇਹ ਨਹੀਂ ਹੁੰਦੀ ਕਿ ਕਿਸੇ ਸਪੈਸੀਫਿਕ ਸੁਣ, ਕਿਉਂਕਿ ਪੰਜਾਬੀ ਜਿਹੜੇ ਇੱਕ ਸੌਂਗਸ ਨੇ ਨਾ, ਉਹ ਮਿਊਜ਼ਿਕ ਵੱਜਦਾ ਉੱਥੇ, ਉਹਨਾਂ ਦੇ ਦਿਲਾਂ 'ਚ ਨਾ ਉਹ ਬੀਟ ਵੱਜਦੀ ਆ। ਲਿਰਿਕਸ ਭਾਵੇਂ ਉਹਨਾਂ ਨੂੰ ਸਮਝ ਆਉਣ ਨਾ ਆਉਣ, ਪਰ ਉਹ ਜਿਹੜੇ ਵੀ ਮੈਂ ਰੈਸਟੋਰੈਂਟ ਹਾਂ ਜਿਹੜੇ ਵੀ ਮੈਂ ਰੈਸਟੋਰੈਂਟ 'ਚ, ਜਿੱਦਾਂ ਸਭ ਤੋਂ ਜ਼ਿਆਦਾ ਸਾਡੇ ਜੋ ਮੈਂ ਸੁਣਿਆ ਸੀਗਾ ਕਿ ਮੈਂ ਜਿੱਥੇ ਜਾਂਦੀ ਸੀ ਨਾ ਬੰਬੇ ਤੇ ਕਿਸੇ ਰੈਸਟੋਰੈਂਟ 'ਚ, ਮੈਂ ਸਭ ਤੋਂ ਜ਼ਿਆਦਾ ਸੁਣਿਆ ਇੱਕ ਯਾਰ ਮੇਰਾ ਤਿਤਲੀਆਂ ਵਰਗਾ ਐਂਡ ਇੱਕ ਲੌਂਗ ਲਾਚੀ।
ਨੱਚਣ ਲਈ ਮਜਬੂਰ ਕਰ ਦਿੰਦੇ।
These to songs ਤੋਂ ਮਤਲਬ ਹਰ ਇੱਕ ਪਰਸਨ ਨੂੰ ਜਿਹਨੂੰ ਪੰਜਾਬੀ ਨਹੀਂ ਵੀ ਆਉਂਦੀ, ਉਹਨੂੰ ਵੀ ਇੱਕ ਇੱਕ ਲਿਰਿਕਸ ਯਾਦ ਸੀਗਾ। ਤੇ ਜਦੋਂ ਉਹ ਸੁਣਦੇ ਸੀ ਤਾਂ ਸਾਨੂੰ ਕਿੰਨੀ ਖੁਸ਼ੀ, ਪ੍ਰਾਊਡ ਫੀਲ ਹੁੰਦਾ। ਔਰ ਇੱਕ ਨਾ ਜਦੋਂ ਵੀ ਜਿੱਦਾਂ ਅਸੀਂ ਮੈਂ ਉੱਥੇ ਰਹਿੰਦੀ ਹਾਂ, ਆਡੀਸ਼ਨਸ ਦੇਣ ਜਾਂਦੇ ਹਾਂ ਜਿੱਦਾਂ, ਅਤੇ ਮੈਨੂੰ ਬੀਇੰਗ ਅ ਪੰਜਾਬੀ ਬਹੁਤ ਪਿਆਰ ਮਿਲਿਆ, because ਜਦੋਂ ਮੇਰੇ ਨਾਮ ਦੇ ਅੱਗੇ ਸ਼ਰਨ ਕੌਰ ਲਿਖਦੀ ਸੀ ਨਾ, ਮੈਨੂੰ ਆਪਣੀ ਇੰਟਰੋਡਕਸ਼ਨ ਦੇਣ ਦੀ ਲੋੜ ਹੀ ਨਹੀਂ ਪੈਂਦੀ ਸੀ। ਜਦੋਂ ਕੌਰ ਸੁਣਦੇ, ਪੰਜਾਬੀ ਆ, ਮੈਂ ਕਿਹਾ ਯੈਸ, ਅਤੇ ਉਹ ਕਿੰਨਾ ਪ੍ਰਾਊਡ ਫੀਲ ਹੁੰਦਾ। ਅਤੇ ਹਜੇ ਤਾਂ ਮੈਂ ਸ਼ੁਰੂਆਤ ਕੀਤੀ ਹੈ ਆਪਣੀ ਇੰਡਸਟਰੀ 'ਚ ਔਰ ਮੈਨੂੰ ਪਤਾ ਹੈ ਕਿ ਕੋਸ਼ਿਸ਼ ਕਰੂੰਗੀ ਅਤੇ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਹੋਰ ਯੋਗਦਾਨ ਪਾਊਂਗੀ ਆਪਾਂ।
ਮੂਵੀ ਤੋਂ ਕੀ ਐਕਸਪੈਕਟੇਸ਼ਨ?
ਬਹੁਤ ਜ਼ਿਆਦਾ ਹੈ, ਕਿਉਂਕਿ ਇੱਕ ਤਾਂ ਮੇਰੀ ਪਹਿਲੀ ਇਹ ਕਾਮੇਡੀ ਮੂਵੀ ਹੈ ਔਰ ਕੰਟੈਂਟ ਬਹੁਤ ਵਧੀਆ ਹੈ, ਇੱਕ ਵਧੀਆ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ, ਇਮੋਸ਼ਨਸ ਵੀ ਨੇ ਔਰ ਬਾਕੀ ਜੋ ਲਹਿੰਦੇ ਔਰ ਚੜ੍ਹਦੇ ਪੰਜਾਬ ਦੀ ਜੋ ਇੱਕ ਕਹਿੰਦੇ ਨਾ ਇੱਕ ਥਿਨ ਲਾਈਨ ਆ, ਇਮੋਸ਼ਨ ਸੇਮ ਨੇ ਬਟ ਉਹ ਜੋ ਇੱਕ ਥਿਨ ਲਾਈਨ ਆ ਨਾ, ਉਹਨੂੰ ਅਸੀਂ ਕੋਸ਼ਿਸ਼ ਕੀਤੀ ਹੈ ਕਿ ਕਿਸ ਤਰੀਕੇ ਨਾਲ, ਘੱਟ ਵੱਧ ਨਹੀਂ ਦੱਸ ਸਕਦੇ, ਬਟ ਆ ਇੱਕ ਰਿਲੇਸ਼ਨਸ, ਉਹਨਾਂ ਦੀ ਫੀਲਿੰਗਸ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਮੈਨੂੰ ਇਹ ਲੱਗਦਾ ਕਿ ਆਡੀਅੰਸ ਬਹੁਤ ਜ਼ਿਆਦਾ entertainment ਹੋਊਗੀ। ਸੋ ਸਮਾਂ ਬਹੁਤ ਕੀਮਤੀ ਹੈ ਔਰ ਅਸੀਂ ਕੋਸ਼ਿਸ਼ ਕੀਤੀ ਹੈ ਕਿ ਜੋ ਵੀ ਆਪਣਾ ਟੀ- ਕੀਮਤੀ ਟਾਈਮ ਕੱਢ ਕੇ ਜਾਊਗਾ ਥੀਏਟਰਸ ਵਿੱਚ, ਉਹ ਜ਼ਾਇਆ ਨਹੀਂ ਜਾਊਗਾ, ਸੋ ਵਰਥ it ਹੋਊਗਾ।
ਆਖਰੀ ਡਾਇਲੌਗ ਜਿਹੜਾ ਟ੍ਰੇਲਰ ਦੇ ਵਿੱਚ, ਲਾਹੌਰ ਨੇੜੇ ਕਿਉਂ ਨਹੀਂ ਹੋ ਸਕਦਾ, ਕੀ ਲੱਗਦਾ ਕਿਵੇਂ ਕਰ ਸਕਦੇ ਹੋ?
ਕਿਵੇਂ?
ਲਾਹੌਰ ਨੇੜੇ ਕਿਉਂ ਨਹੀਂ ਹੋ ਸਕਦਾ? ਤੁਸੀਂ ਗਏ ਹੋ ਕਦੀ ਲਾਹੌਰ?
ਮੈਂ ਗਿਆ,
ਗਏ ਹੋ? ਕੀ ਲੈ ਕੇ ਆਏ ਹੋ ਉੱਧਰੋਂ ਲਾਹੌਰ?
ਮੈਂ ਲਾਹੌਰ ਗਿਆ ਸੀ ਦੋ ਹਜ਼ਾਰ ਸੱਤ 'ਚ, ਮੈਂ ਉੱਥੇ ਨਾਟਕ ਕਰਨ ਗਿਆ ਸੀ ਸਾਡੀ ਪਰਫਾਰਮੈਂਸ ਸੀਗੀ ਅਲਹਮਰਾ ਥੀਏਟਰ, ਸਾਨੂੰ ਸੱਦਿਆ ਸੀ ਮਦੀਹਾ ਗੌਹਰ ਜੀ ਨੇ। ਉੱਥੋਂ ਮੈਂ ਜੋ ਲੈ ਕੇ ਆਇਆ ਉਹ ਨਿੱਘ, ਪਿਆਰ, ਅਪਣੱਤ, ਮੈਨੂੰ ਜੋ ਉੱਥੇ ਉਹਨਾਂ ਨੇ ਪਿਆਰ ਦਿੱਤਾ ਉਹ ਸਾਰੀ ਉਮਰ। ਮੈਂ ਮੈਂ ਗਿਆ ਸੀ ਅਣਜਾਣ, ਮੈਂ ਜਦੋਂ ਵਾਪਸ ਮੁੜਿਆ ਤਾਂ ਸਾਡਾ ਤਿੰਨ ਕੁ ਦਿਨਾਂ ਦਾ ਸੀਗਾ ਜਦੋਂ ਮੈਂ ਗਿਆ। ਮੈਂ ਗਿਆ ਦੋ ਵਾਰ ਅਤੇ ਜਦੋਂ ਮੈਂ ਦੋਵੇਂ ਵਾਰ ਗਿਆ, ਦੋਵੇਂ ਵਾਰ ਮੈਨੂੰ ਓਨਾ ਹੀ ਪਿਆਰ ਮਿਲਿਆ, ਓਨਾ ਹੀ ਨਿੱਘ ਮਿਲਿਆ। ਹੁਣ ਵੀ ਜਦੋਂ ਅਸੀਂ ਇੱਥੇ ਸ਼ੂਟਿੰਗ ਕਰਦੇ ਹਾਂ, ਕਿਤੇ ਵੀ ਬਾਹਰ ਹੋਰ ਮੁਲਕਾਂ 'ਚ ਪਾਕਿਸਤਾਨੀ ਕਲਾਕਾਰ ਮਿਲਦੇ ਆ, ਉਹ ਓਨਾ ਹੀ ਪਿਆਰ ਸਤਿਕਾਰ, ਓਨਾ ਹੀ ਨਿੱਘ ਮਿਲਦਾ ਉਹਨਾਂ ਤੋਂ। ਉਹ ਸਾਰੀ ਜ਼ਿੰਦਗੀ ਲਈ ਤੁਹਾਡਾ ਸਰਮਾਇਆ ਉਹ। ਜਦੋਂ ਤੁਸੀਂ ਮਿਲ ਕੇ ਆਉਂਦੇ ਹੋ, ਤੁਹਾਡੀ ਸਾਂਝ ਪੈਂਦੀ ਹੈ, ਤੁਹਾਨੂੰ ਪਤਾ ਲੱਗਦਾ ਕਿ ਯਾਰ ਇਹ ਕਿੰਨੇ ਖੂਬਸੂਰਤ ਲੋਕ ਨੇ, ਕਿੰਨੇ ਪਿਆਰੇ ਲੋਕ ਨੇ।
ਉਹ ਪੰਜਾਬੀਆਂ ਨੂੰ ਕਿਵੇਂ ਜਾਣਦੇ ਨੇ? ਅਸੀਂ ਆਪਣੀ ਪਛਾਣ ਉਹਨਾਂ ਅੱਗੇ ਕਿਵੇਂ ਬਣਾਈ ਹੈ? ਜਦੋਂ ਤੁਸੀਂ ਗਏ, ਉਹਨਾਂ ਨੇ ਪੰਜਾਬ ਨੂੰ ਕਿਵੇਂ ਦੱਸਿਆ?
ਉਹ ਉੱਦਾਂ ਹੀ ਮੰਨਦੇ ਨੇ ਜਿੱਦਾਂ ਉਹ ਖੁਦ ਨੇ। ਉਹਨਾਂ ਦੇ ਲਈ ਅਸੀਂ ਵੱਖ ਹਾਂ ਹੀ ਨਹੀਂ। ਉਹ ਭਰਾ ਕਹਿੰਦੇ ਨੇ, ਉਹ ਪਰਿਵਾਰ ਕਹਿੰਦੇ ਨੇ।
ਇਸ ਮੂਵੀ ਦੇ ਵਿੱਚ ਉੱਦਾਂ ਦੇ ਕੁਝ ਦੇਖਣ ਨੂੰ ਮਿਲੇਗਾ?
ਬਿਲਕੁਲ ਉੱਦਾਂ ਦਾ ਹੀ ਦੇਖਣ ਨੂੰ ਮਿਲੂਗਾ।
ਉੱਨੀ ਜਨਵਰੀ ਨੂੰ
ਉੱਨੀ ਜਨਵਰੀ ਨੂੰ ਵਰਲਡ ਵਾਈਡ ਰਿਲੀਜ਼ ਹੋ ਰਹੀ ਹੈ ਫਿਲਮ ਡਰਾਮੇ।
ਲੱਗਦਾ ਸਿਨੇਮਾ ਘਰ ਪੂਰੇ ਭਰੇ ਹੋਏ ਮਿਲਣਗੇ?
ਉਮੀਦ ਤਾਂ ਹੁੰਦੀ ਹੈ ਜੀ। ਹੁਣ ਸਾਡਾ ਟ੍ਰੇਲਰ ਹੈ, ਟ੍ਰੇਲਰ ਨੂੰ ਪਿਆਰ ਵੀ ਮਿਲ ਰਿਹਾ ਹੈ, ਸਮਝ ਵੀ ਰਹੇ ਨੇ ਲੋਕ ਕਿ ਹਾਂ ਕੁਛ ਅਲੱਗ ਜਿਹਾ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਨੇ। ਸੋ ਅਸੀਂ ਉਮੀਦ ਕਰਦੇ ਹਾਂ ਤੇ ਗੁਜ਼ਾਰਿਸ਼ ਕਰਦੇ ਹਾਂ ਉੱਨੀ ਜਨਵਰੀ ਨੂੰ ਪਹੁੰਚਣ ਸਿਨੇਮਾ ਘਰਾਂ 'ਚ ਆਪਣੇ ਪਰਿਵਾਰ ਨਾਲ।
ਠੀਕ ਹੈ, ਇੱਕ ਬੜੀ ਖੂਬਸੂਰਤ ਮੂਵੀ ਹੈ ਕਿਉਂਕਿ ਚੜ੍ਹਦੇ ਲਹਿੰਦੇ ਪੰਜਾਬ ਦਾ ਬਾਰ-ਬਾਰ ਜ਼ਿਕਰ ਹੋ ਰਿਹਾ ਹੈ ਔਰ ਤੁਸੀਂ ਪੰਜਾਬੀ ਮੂਵੀ ਦੇ ਵਿੱਚ ਫਨ ਹਮੇਸ਼ਾ ਮੰਗਦੇ ਹੋ, entertainment ਮੰਗਦੇ ਹੋ, ਕਾਮੇਡੀ ਮੰਗਦੇ ਹੋ, ਇੱਕ ਉਹ ਫੈਕਟਰ ਵੀ ਤੁਹਾਨੂੰ ਵਿੱਚ ਦਿਖਾਈ ਦੇਗਾ। ਉੱਨੀ ਜਨਵਰੀ ਨੂੰ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਇਸ ਮੂਵੀ ਨੂੰ ਦੇਖੋ। ਔਰ ਬਹੁਤ ਇਨਵੈਸਟਮੈਂਟ ਹੁੰਦੀ ਹੈ, ਚਾਹੇ ਉਹ ਇਨਵੈਸਟਮੈਂਟ ਇਮੋਸ਼ਨਲੀ ਹੋਵੇ, ਚਾਹੇ ਟਾਈਮ ਨੂੰ ਲੈ ਕੇ ਹੋਵੇ, ਚਾਹੇ ਪੈਸੇ ਨੂੰ ਲੈ ਕੇ ਹੋਵੇ, ਚਾਹੇ ਉਮੀਦ ਪੱਖੋਂ ਹੋਵੇ, ਤਾਂ ਇਹਨਾਂ ਦੀਆਂ ਉਮੀਦਾਂ ਨੂੰ ਜ਼ਰੂਰ ਪੂਰਾ ਕਰਿਓ ਕਿਉਂਕਿ ਮਿਹਨਤ ਬਹੁਤ ਕੀਤੀ ਹੈ ਇਸ ਮੂਵੀ ਨੂੰ ਲੈ ਕੇ, ਪੂਰਾ ਇੱਕ ਮਹੀਨਾ ਸ਼ੂਟ ਚੱਲਿਆ ਔਰ ਉੱਨੀ ਜਨਵਰੀ ਨੂੰ ਇਹ ਰਿਲੀਜ਼ ਹੋਣੀ ਹੈ। ਇੱਕ ਵਾਰ ਫੇਰ ਤੁਹਾਨੂੰ ਇਹ ਜਿਹੜਾ ਮੇਰੇ ਪਿੱਛੇ ਪੋਸਟਰ ਲੱਗਿਆ ਹੋਇਆ ਦਿਖਾ ਦਿੰਦੇ ਹਾਂ, ਡਰਾਮੇ ਵਾਲੇ ਲਿਖਿਆ, ਪਰ ਨਾਲ ਹੀ ਨੋ ਡਰਾਮਾ ਜ਼ੋਨ ਵੀ ਲਿਖਿਆ। ਹੁਣ ਇਹ ਫਿਲਮ 'ਚ ਜਾ ਕੇ ਪਤਾ ਲੱਗੇਗਾ ਕਿ ਇਸ ਦੇ ਪਿੱਛੇ ਕੀ ਸਸਪੈਂਸ ਹੈ। ਇਸ ਖਾਸ ਮੁਲਾਕਾਤ 'ਚ ਫਿਲਹਾਲ ਇੰਨਾ ਹੀ। ਮੈਨੂੰ ਤੇ ਕੈਮਰਾਮੈਨ ਰਮੇਸ਼ ਨੂੰ ਦਿਓ ਇਜਾਜ਼ਤ। ਧੰਨਵਾਦ।